ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਦਿਖਾ ਰਹੇ ਹਾਂ। ਪਿਛਲੇ ਲੰਮੇ ਸਮੇਂ ਤੋਂ ਇੱਕ ਭਾਨੇ ਸਿੱਧੂ ਵਾਲਾ ਮਸਲਾ ਚੱਲਿਆ ਸੀ, ਧਿਆਨ 'ਚ ਆ ਗਿਆ ਹੋਊਗਾ ਮਸਲਾ ਟਰੈਵਲ ਏਜੰਟਾਂ ਨੂੰ ਲੈ ਕੇ। ਉਸ ਤੋਂ ਬਾਅਦ ਕਾਫੀ ਵਿਵਾਦ ਜਿਹੜਾ ਵਧਿਆ ਸੀਗਾ ਤੇ ਇਹ ਵੀ ਉਸ ਦੇ ਨਾਲ ਜੁੜਦੀ ਹੋਈ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਮੁਕਤਸਰ ਸਾਹਿਬ ਦੇ ਵਿੱਚ ਕੁਝ ਕਿਸਾਨ ਆਗੂ ਤੇ ਕੁਝ ਪਰਿਵਾਰਕ ਮੈਂਬਰ ਇੱਕ ਰਾਈਟ ਵੇ ਨਾਂ ਦਾ ਇੱਕ ਇੰਸਟੀਚਿਊਟ ਚੱਲਦਾ, ਇਮੀਗ੍ਰੇਸ਼ਨ ਚੱਲਦਾ, ਉੱਥੋਂ ਇਹਨਾਂ ਨੇ ਵੀਜ਼ਾ ਲਵਾਇਆ। ਕੀ ਗੱਲ ਹੁੰਦੀ ਆ, ਉੱਥੇ ਪੋਸਟਰ ਲਾ ਕੇ ਤੇ ਪਰਿਵਾਰ ਦੇ ਮੈਂਬਰ ਤੇ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਬੈਠੇ ਹੋਏ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਾਰਿਆਂ ਨਾਲ ਕਿ ਮਸਲਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਮਾਮਲਾ ਕੀ ਹੈ ਵੀਰੇ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ, ਪਿੰਡ ਈਨਾ ਖੇੜਾ ਜੀ।
ਜੀ।
ਮੇਰੇ ਨਾਲ ਨਵਦੀਪ ਕੁਮਾਰ ਸ਼ਰਮਾ ਨੇ ਨਿਊਜ਼ੀਲੈਂਡ ਦਾ ਵਿਜ਼ਟਰ ਵੀਜ਼ੇ ਤੋਂ ਵਰਕ ਪਰਮਿਟ ਲੈਣ ਦਾ ਇਹਨੇ ਵਾਅਦਾ ਕੀਤਾ ਸੀਗਾ। ਇਸ ਤੋਂ ਬਾਅਦ ਇਹਨੇ ਮੇਰੇ ਤੋਂ ਇਹ ਵਾਅਦਾ ਕੀਤਾ ਕਿ ਇਹਨੇ ਆਖਿਆ ਮੈਂ ਤੈਨੂੰ ਵੀਜ਼ਾ ਲਵਾ ਦਿੰਦਾ। ਇਸ ਨੇ ਟ੍ਰਾਂਜਿਟ ਵੀਜ਼ਾ ਲੈ ਲਿਆ ਜੀ ਆਨਲਾਈਨ ਸ਼ੋਅ ਕਰਕੇ ਜੀ। ਉਹ ਟ੍ਰਾਂਜਿਟ ਵੀਜ਼ਾ ਸ਼ੋਅ ਕਰਕੇ ਇਹਨੇ ਮੇਰੇ ਤੋਂ 25 ਲੱਖ ਰੁਪਈਆ ਇੱਕ ਲੈ ਲਿਆ ਜੀ। 1,75,000 ਦਾ ਤੇਰੀ ਟਿਕਟ ਆ ਗਈ ਆ, 1,75,000 ਟਿਕਟ ਦਾ ਪਾ ਦੇ। ਮੈਂ 1,75,000 ਟਿਕਟ ਦਾ ਪਾਤਾ ਜੀ, ਜੋ ਕਿ ਫੇਕ ਟਿਕਟ ਸੀ ਨਿਊਜ਼ੀਲੈਂਡ ਦੀ। ਇਸ ਨੇ ਸਾਨੂੰ ਇੱਥੋਂ ਥਾਈਲੈਂਡ ਭੇਜਤਾ ਜੀ। ਥਾਈਲੈਂਡ ਤੋਂ ਬਾਅਦ ਅਸੀਂ ਇਹ ਆਖਿਆ ਵੀ ਇਹ ਵੀਜ਼ਾ ਉੱਥੇ ਵਿਖਾਇਆ ਵੀ ਵੀਜ਼ਾ ਤੁਹਾਡਾ ਨਕਲੀ ਆ, ਇਹ ਤੁਸੀਂ ਇੱਥੋਂ ਗਾਂਹ ਨਹੀਂ ਜਾ ਸਕਦੇ। ਫਿਰ ਇਹਨੂੰ ਆਖਿਆ ਜੀ, ਇਹਦੇ ਸਾਡੇ ਨਾਲ ਇੱਕ ਮੁੰਡਾ ਸੀ ਸੇਵਕ, ਜਿਹਨੇ ਸਾਡੀ ਫਾਈਲ ਲਵਾਈ ਸੀ, ਜਿਹਦਾ ਇਸ ਦੇ ਨਾਲ ਇਹ ਸਬੰਧ ਰੱਖਦਾ ਸੀਗਾ ਜੀ, ਗੁਰਸੇਵਕ ਸਿੰਘ, ਪਿੰਡ ਈਨੇ ਖੇੜੇ ਦਾ ਹੀ ਆ ਜੀ। ਉਸ ਨੇ ਆਖਿਆ ਵੀ ਇਹ ਤੁਹਾਨੂੰ ਅਸੀਂ ਦੁਬਈ ਭੇਜ ਦਿੰਦੇ ਆ, ਦੁਬਈ ਦੇ ਵਿੱਚੋਂ ਤੁਹਾਨੂੰ ਉੱਥੋਂ ਚੜਾਵਾਂਗੇ। ਦੁਬਈ ਦੇ ਵਿੱਚ ਸਾਨੂੰ 2 ਮਹੀਨੇ ਇਹਨੇ ਖੱਜਲ ਖਵਾਰ ਕੀਤੀ, ਭੁੱਖੇ ਵੀ ਰਹੇ, ਇੱਕ ਟਾਈਮ ਰੋਟੀ ਵੀ ਖਾਧੀ, ਚਾਹ ਨਾਲ ਵੀ ਗੁਜ਼ਾਰਾ ਕੀਤਾ ਜੀ, ਪਰ ਇਹਨੇ ਸਾਨੂੰ ਨਿਊਜ਼ੀਲੈਂਡ ਨਹੀਂ ਪਹੁੰਚਾਇਆ ਜੀ। ਇਹ ਬਾਅਦ ਦੇ ਵਿੱਚ ਆਂਦਾ ਤੁਸੀਂ ਇੱਥੇ ਤੁਹਾਨੂੰ ਬੈਠੇ ਰਹੋ, ਤੁਹਾਨੂੰ ਭੇਜ ਦਿੰਦੇ ਆ ਇੰਨੀ ਤਰੀਕ ਨੂੰ ਭੇਜ।
ਕਿੰਨੇ ਪੈਸਿਆਂ 'ਚ ਗੱਲ ਹੋਈ ਤੁਹਾਡੀ?
25 ਲੱਖ ਰੁਪਈਆ ਇੱਕ ਦਿੱਤਾ ਸੀਗਾ ਜੀ। 1,75,000 ਨੇ ਟਿਕਟ ਲਈ ਸੀ ਸਾਡੇ ਤੋਂ ਹੀ। ਥਾਈਲੈਂਡ ਦਾ ਅਸੀਂ ਆ 40,000 ਰੁਪਈਆ ਨੇ 42,000 ਰੁਪਈਆ ਵੱਖਰਾ ਪਵਾਇਆ ਸੀਗਾ ਜੀ ਸਾਡੇ ਤੋਂ ਹੀ। ਹਾਂਜੀ, ਇਹਨੇ ਹੁਣ ਸਾਨੂੰ ਬਾਅਦ ਦੇ ਵਿੱਚ ਸਾਡੇ ਨੇ 12-12 ਲੱਖ ਰੁਪਈਆ ਮੋੜਤਾ ਜੀ। ਟੋਟਲ ਸਾਡਾ 52 ਲੱਖ ਰੁਪਈਆ ਸੀਗਾ ਜੀ।
ਦੋਵਾਂ ਜਣਿਆਂ ਦਾ?
ਦੋ ਜਣਿਆਂ ਦਾ ਜੀ।
ਅੱਛਾ।
ਤੇ 12-12 ਲੱਖ ਰੁਪਈਆ ਨੇ ਮੋੜਤਾ ਜੀ, 28,44,000 ਰੁਪਈਆ ਸਾਡਾ ਰਹਿ ਗਿਆ ਜੀ। ਤੇ ਬਾਅਦ ਦੇ ਵਿੱਚ ਇਹਨੇ ਸਾਡੀ
ਇੱਕ ਉਹ ਵੀਜ਼ਾ ਦਿਖਾ ਰਿਹਾ, ਉਹ ਕਹਿੰਦਾ ਕਿ ਵੀਜ਼ਾ ਇਹਨਾਂ ਦਾ ਆਇਆ ਹੋਇਆ।
ਉਹ 462 ਸਬ ਕਲਾਸ ਆਈ ਜਿਹੜਾ ਆਸਟ੍ਰੇਲੀਆ ਦਾ, ਜੋ ਆਪਾਂ ਨੂੰ ਅਲਾਊਡ ਹੀ ਨਹੀਂ ਹੈਗਾ ਜੀ। ਉਹ ਸਿਰਫ ਯੂਰਪ ਦੀਆਂ ਕੰਟਰੀਆਂ ਨੂੰ ਅਲਾਊਡ ਆ ਜੀ, ਆਸਟ੍ਰੇਲੀਆ ਆਪਾਂ ਨੂੰ ਵੀਜ਼ਾ ਅਲਾਊਡ ਹੀ ਨਹੀਂ ਕਰਕੇ ਦਿੱਤਾ ਜੀ।
ਉਹ ਕਹਿੰਦੇ ਜਾਣ ਲਈ ਰਾਜੀ ਨਹੀਂ ਹੈਗੇ ਗੇ।
ਉਹ ਵੀਜ਼ਾ ਹੀ ਨਹੀਂ ਆਪਾਂ ਨੂੰ ਅਲਾਊਡ ਹੀ, ਅਸੀਂ ਵੀਜ਼ੇ ਤੋਂ ਕਿਵੇਂ ਜਾ ਸਕਦੇ ਹਾਂ? ਅਸੀਂ ਉੱਥੇ ਪਰਚਾ ਥੋੜਾ ਕਰਾਉਣਾ ਹੀ ਆਪਦੇ ਤੇ, ਅਸੀਂ ਉੱਥੇ ਐਮਬੈਸੀ ਦੇ ਵਿੱਚ ਜੇਲ੍ਹ ਥੋੜਾ ਕਰਨੀ ਹੈ। ਹਾਂਜੀ, ਉਹ ਵੀਜ਼ਾ ਆਪਾਂ ਨੂੰ ਅਲਾਊਡ ਹੀ ਨਹੀਂ ਹੋਇਆ ਜੀ ਅੱਜ ਤੱਕ ਕਿ ਇੱਕ ਵੀ ਏਜੰਟ ਖੜਾ ਕਰਕੇ ਆਦੇ ਵੀ 462 ਸਬ ਕਲਾਸ ਹੋਲੀਡੇ ਇੰਡੀਆ ਨੂੰ ਅਜੇ ਤੱਕ ਅਲਾਊਡ ਹੋ ਗਿਆ, ਪਰ ਉਹ ਵੀਜ਼ਾ ਅਲਾਊਡ ਹੋਇਆ ਹੀ ਨਹੀਂਗਾ ਇੰਡੀਆ ਨੂੰ ਗਿਆ।
ਨਹੀਂ, ਉਹ ਜਦ ਨਿਊਜ਼ੀਲੈਂਡ ਦੀ ਗੱਲ ਚੱਲਦੀ।
ਤੇ ਇਹਨੇ ਸਾਨੂੰ ਉਹ ਵੀਜ਼ੇ ਲੈ ਤੇ ਇਹ ਆਸਟ੍ਰੇਲੀਆ ਦੇ, ਪਰ ਅਸੀਂ ਆਸਟ੍ਰੇਲੀਆ ਦੀ ਡੀਲ ਹੀ ਨਹੀਂ ਕੀਤੀ। ਅਸੀਂ ਇਸ ਬੰਦੇ ਨਾਲ ਆਸਟ੍ਰੇਲੀਆ ਦੀ ਡੀਲ ਨਹੀਂ ਸੀ ਕੀਤੀ ਵੀ ਅਸੀਂ ਆਸਟ੍ਰੇਲੀਆ ਤਾਂ ਜਾਣਾ ਹੀ ਨਹੀਂ, ਸਾਨੂੰ ਨਿਊਜ਼ੀਲੈਂਡ ਦਾ ਵੀਜ਼ਾ ਹੈਗਾ, ਨਿਊਜ਼ੀਲੈਂਡ ਦਾ ਵੀਜ਼ਾ ਲੈ ਕੇ ਦੇ ਦੇ। ਪਰ ਇਹ ਤੋਂ ਨਿਊਜ਼ੀਲੈਂਡ ਦਾ ਵੀਜ਼ਾ ਨਹੀਂ ਮਿਲਿਆ ਇਹਨੂੰ, ਇਹਨੇ ਸਾਨੂੰ ਆਸਟ੍ਰੇਲੀਆ ਦੇ ਫੇਕ ਵੀਜ਼ੇ ਲੈ ਤੇ ਜੀ।
ਆਸਟ੍ਰੇਲੀਆ ਦੀ ਕੋਈ ਡੀਲ ਨਹੀਂ ਸੀ?
ਨਾ ਜੀ, ਸਾਡੀ ਕੋਈ ਡੀਲ ਨਹੀਂ।
ਨਿਊਜ਼ੀਲੈਂਡ ਦੀ ਡੀਲ ਸੀ।
ਹਾਂ, ਇਹ ਸਾਨੂੰ ਆਂਦਾ ਰਿਹਾ ਤੁਸੀਂ ਆਸਟ੍ਰੇਲੀਆ ਭੇਜ ਦੇਣਾ, ਅਸੀਂ ਨਹੀਂ ਜਾਣਾ ਹੀ ਨਹੀਂ, ਅਸੀਂ ਆਸਟ੍ਰੇਲੀਆ ਜਾਣਾ ਹੀ ਨਹੀਂ ਗਏ। ਭਾਵੇਂ ਜਿੱਦਾਂ ਸਾਡੀ ਨਿਊਜ਼ੀਲੈਂਡ ਦੀ ਲਿਖਤੀ ਹੋਈ ਹੈ, ਆਸਟ੍ਰੇਲੀਆ ਦੀ ਕੋਈ ਲਿਖਤੀ ਹਾਂਜੀ, ਉਹਨਾਂ ਕੋਲ ਸਾਡੇ ਕੋਲ ਕਾਗਜ਼ ਪੱਤਰ ਹੈਗੇ ਆ ਜੀ।
ਕੋਈ ਡੀਲ ਲਿਖਤੀ ਹੋਈ? ਹੈ ਕੁਛ ਹੁੰਦਾ ਤੁਹਾਡੇ ਕੋਲੇ? ਦਿਖਾਇਓ ਕਿੱਥੇ ਆ
ਕਾਗਜ਼ ਪੱਤਰ ਗੱਡੀ ਦੇ ਵਿੱਚ ਪਏ ਆ, ਤੁਹਾਨੂੰ ਵਿਖਾ ਦਿੰਦੇ ਜੀ।
ਅੱਛਾ।
ਹਾਂਜੀ,
ਉਹਦੀ ਡੀਲ ਹੋਈ ਆ ਤੁਹਾਡੀ? ਉਹਦੀ ਪੈਸੇ ਲਿਖੇ ਆ ਪ੍ਰੋਪਰ ਵੀ ਇੰਨੇ ਇੰਨੇ ਪੈਸੇ ਆ?
ਹਾਂਜੀ, ਸਾਡੇ ਨਾਲ ਇਹਨੇ ਬਾਅਦ ਦੇ ਵਿੱਚ ਇਹ ਸਾਡੇ ਮੀਤ ਪ੍ਰਧਾਨ ਭਗਵੰਤ ਸਿੰਘ ਮਿੱਡਾ ਜੀ, ਜਿਹਨੇ ਮਾਰਕੀਟ ਕਮੇਟੀ ਦੇ ਵਿੱਚ ਲਿਖਤ ਕੀਤੀ ਆਈ, ਬਾਅਦ ਵਿੱਚ ਸੁਖਜਿੰਦਰ ਸਿੰਘ ਖੋਸਾ ਕੌਣੀ ਦੇ ਉਥੇ ਖਨੌਰੀ ਬਾਰਡਰ ਤੇ ਜਾ ਕੇ ਇਸਨੇ ਲਿਖਤ ਕਰਕੇ ਆਇਆ ਜੀ ਵੀ ਮੈਂ 16 ਤਰੀਕ ਨੂੰ ਪੈਸੇ ਦਊਂਗਾ। ਬਸ 16 ਤਰੀਕ ਤੋਂ ਮੁੱਕਰ ਗਿਆ ਜੀ। 16 ਤਰੀਕ ਤੋਂ ਬਾਅਦ ਆਂਦਾ ਮੈਂ 29 ਤਰੀਕ ਨੂੰ ਪੈਸੇ ਦਊਂਗਾ, 29 ਤਰੀਕ ਤੋਂ ਮੁੱਕਰ ਗਿਆ। ਫਿਰ ਸਾਨੂੰ ਮਜਬੂਰਨ ਦੇ ਵਿੱਚ ਧਰਨਾ ਲਾਉਣਾ ਪਿਆ ਜੀ। ਹਾਂਜੀ, ਹੁਣ ਮੇਰੇ ਕੋਲ 6 ਕਨਾਲਾਂ ਪੈਲੀ, ਮੇਰੀ ਨਿੱਕੀ ਜੀ ਗੁੜੀਆ ਹੈ 3 ਸਾਲਾਂ ਦੀ, ਤੇ ਮੇਰਾ ਤਾਂ ਭਵਿੱਖ ਜਮਾਂ ਖਰਾਬ ਹੈ ਜੀ।
ਉਹ ਕਹਿੰਦੇ ਕਿ ਇਹ ਕਹਿੰਦੇ ਵੀ ਵਿਆਹ ਕਰਾ ਲਿਆ, ਸਾਡੇ ਪਰਿਵਾਰ ਦੇ ਮੈਂਬਰ ਨਹੀਂ ਮੰਨ ਰਹੇ।
ਵਿਆਹ ਕਿਉਂ ਨਹੀਂ ਕਰਾਉਂਦਾ? ਇਹਨੇ ਆਪਦਾ ਮੁੰਡਾ ਆਸਟ੍ਰੇਲੀਆ ਭੇਜਿਆ ਹੀ, ਕਿਉਂ ਸੈੱਟ ਉੱਥੇ ਕੀਤਾ ਹੋਇਆ ਜੀ ਇਹਨੇ? ਵਿਆਹ ਤਾਂ ਕਰਾਉਣਾ, ਵਿਆਹ ਤਾਂ ਬੰਦੇ ਦੇ ਨਿੱਜੀ, ਉਹ ਤਾਂ ਨਿੱਜੀ ਕੰਮ ਨੇ, ਵਿਆਹ ਤਾਂ ਕਰਾਉਣਾ ਹੀ ਹੈ।
ਕਹਿੰਦਾ ਕਿ ਵਿਆਹ ਕਰਾ ਲਿਆ।
ਮੁੰਡਾ ਮੰਗਿਆ ਹੋਇਆ, ਜੇ ਵੀਜ਼ਾ ਜੈਨੂਅਨ ਤੇ ਮੁੰਡੇ ਨੂੰ ਅਸੀਂ ਚਲੇ ਜਾਣੇ, ਵੀਜ਼ਾ ਜੈਨੂਅਨ ਹੀ ਨਹੀਂ ਹੈਗਾ ਜਦੋਂ ਹੀ।
ਨਹੀਂ, ਵਿਆਹ ਕਰਾ ਲਿਆ, ਕਿੰਨੀ ਗੱਲ ਕਰ ਰਿਹਾ? ਇਹਦੀ ਗੱਲ ਕਰ ਰਿਹਾ?
ਹਾਂਜੀ, ਜੋਬਨਜੀਤ ਦੀ।
ਤੁਸੀਂ ਬਾਅਦ ਚ ਵਿਆਹ ਕਰਾਇਆ ਉਦੋਂ?
ਹਾਂਜੀ।
ਉੱਥੋਂ ਆਣ ਕੇ ਕਰਵਾਇਆ ਜੀ।
ਅੱਛਾ।
ਉੱਥੋਂ ਜਦੋਂ ਦੁਬਈ ਚੋਂ ਵਾਪਸ ਆਏ, ਉਦੋਂ ਆਣ ਕੇ ਵਿਆਹ।
ਤੁਸੀਂ ਇਹ ਗੱਲ ਕਹੀ ਉਹਨਾਂ ਨੂੰ ਕਿ ਮੇਰਾ ਵਿਆਹ ਹੋ ਗਿਆ, ਮੇਰੇ ਪਰਿਵਾਰ ਦੇ ਮੈਂਬਰ ਨਹੀਂ ਮੰਨਦੇ, ਹੁਣ ਨਹੀਂ ਜਾਣਾ ਬਾਹਰ?
ਨਹੀਂ ਜੀ, ਇਹ ਬਿਲਕੁਲ ਨਹੀਂ ਗੱਲ ਹੋਈ ਜੀ। ਪਹਿਲੀ ਗੱਲ, ਇਹਨੂੰ ਮੇਰੀ ਨਿੱਜੀ ਜ਼ਿੰਦਗੀ ਦੇ ਸਵਾਲ ਚੁੱਕਣ ਦਾ ਕਿਹਨੇ ਅਧਿਕਾਰ ਦਿੱਤਾ ਜੀ? ਇਹਦੀ ਪਤਨੀ ਨਹੀਂ ਮੰਨਦੀ, ਇਹਦਾ ਪਰਿਵਾਰਕ ਮੈਂਬਰ ਨਹੀਂ ਮੰਨਦੀ। ਨਿਊਜ਼ੀਲੈਂਡ ਦੀ ਸਾਡੇ ਨਾਲ ਡੀਲ ਹੋਈ ਆ। ਇਹ ਕਹਿੰਦਾ ਜੀ ਪੰਚਾਇਤਾਂ ਹੋਈਆਂ ਇੱਥੇ, ਪੰਚਾਇਤ ਨੂੰ ਬੁਲਾ ਲਓ। ਕਿਹੜੀ ਪੰਚਾਇਤ ਕਹਿੰਦੀ ਆ ਵੀ ਸਾਡੇ ਨਾਲ ਆਸਟ੍ਰੇਲੀਆ ਦੀ ਡੀਲ ਹੋਈ? ਕਿਤੇ ਆਸਟ੍ਰੇਲੀਆ ਦੀ ਡੀਲ ਨਹੀਂ ਹੋਈ। ਦੂਜਾ ਨੰਬਰ, ਤੁਸੀਂ ਪੜ੍ਹੇ ਲਿਖੇ ਹੋ, ਪੱਤਰਕਾਰ ਵੀਰ ਸਾਰੇ ਜਾਣਕਾਰੀ ਰੱਖਦੇ ਨੇ। ਕਿਸੇ ਪੰਜਾਬ ਦੇ ਏਜੰਟ ਕੋਲ ਚੱਲ ਜਾਓ, ਉਹ ਤੁਸੀਂ ਉਹਨਾਂ ਨੂੰ ਜਾ ਕੇ ਕਹੋ ਵੀ ਮੈਂ ਆਸਟ੍ਰੇਲੀਆ ਦਾ ਵਰਕ ਵੀਜ਼ਾ ਲੈਣਾ ਹੈ। ਕੋਈ ਆਸਟ੍ਰੇਲੀਆ ਗਵਰਨਮੈਂਟ ਇੰਡੀਆ ਨੂੰ ਵਰਕ ਵੀਜ਼ਾ ਨਹੀਂ ਦਿੰਦੀ। ਇਹਨੇ ਕਿਸ ਤਰ੍ਹਾਂ ਲੈ ਕੇ ਦਿੱਤਾ? ਉਹ ਫੇਕ ਵੀਜ਼ਾ, ਬਿਲਕੁਲ ਝੂਠਾ, ਸਬ ਕਲਾਸ 462 ਵੀਜ਼ਾ ਦਿੱਤਾ ਹੈ, ਉਹ ਬਿਲਕੁਲ ਝੂਠਾ ਵੀਜ਼ਾ ਹੈ। ਇਹ ਦੱਸੇ ਇਹ ਵੀ ਇਹ ਕਹਿੰਦਾ ਚਲੇ ਜਾਣ ਉੱਥੇ ਏਅਰਪੋਰਟ ਦੇ ਵਿੱਚ, ਸਾਨੂੰ ਕੋਈ ਉੱਥੇ ਅਣਹੋਣੀ ਹੋ ਜੇ, ਸਾਨੂੰ ਵੀਜ਼ਾ ਅਫਸਰ ਰੋਕ ਲੇ, ਉਸ ਦੀ ਜ਼ਿੰਮੇਵਾਰੀ ਇਹ ਚੁੱਕਦਾ ਇਹ ਬੰਦਾ? ਚਲੋ ਜ਼ਿੰਮੇਵਾਰੀ ਇਹ ਫੇਰ ਠੱਗ ਬੰਦਾ ਜੀ ਕਹਿ ਵੀ ਦਊਗਾ ਮੈਂ ਚੱਕਦਾ। ਹਰਮੀਤ ਸਿੰਘ ਆਸਾਂ ਬੁੱਟਰ ਪਿੰਡ ਦਾ ਮੁੰਡਾ, ਇਹਨੇ ਇਸੇ ਵੀਜ਼ੇ ਤੇ ਭੇਜਿਆ, ਉਹ ਦਿੱਲੀ ਏਅਰਪੋਰਟ ਦੇ ਵਿੱਚੋਂ ਵਾਪਸ ਮੁੜ ਕੇ ਆਇਆ। ਚਲੋ ਉਸ ਦੀ ਕਿਸਮਤ ਚੰਗੀ ਸੀ, ਉਸ ਤੇ ਕਾਨੂੰਨੀ ਕਾਰਵਾਈ ਐਮਬੈਸੀ ਨੇ ਨਹੀਂ ਕੀਤੀ। ਉਸ ਨੂੰ ਇਸ ਵੀਜ਼ੇ ਤੇ ਨੇ ਕਿਉਂ ਨਹੀਂ ਪਹੁੰਚਾਇਆ? ਰਾਜਵਿੰਦਰ ਸਿੰਘ ਮੁੰਡਾ ਜੀ ਭੁੱਟੀਕੇ ਪਿੰਡ ਦਾ, ਉਹਨੇ ਫਾਈਲ ਲਾਈ ਸੀ ਇੱਥੇ, ਇਹਨੂੰ ਪੁੱਛੋ ਉਹਨੂੰ ਕਿਉਂ ਨਹੀਂ ਤੂੰ ਆਸਟ੍ਰੇਲੀਆ ਪਹੁੰਚਾਤਾ ਜੀ? ਐਡੀ ਵੀਜ਼ੇ ਸਹੀ ਦਿੰਦਾ ਤਾਂ ਜੀ। ਇਸ ਕਰਕੇ ਜੀ ਇਹ ਬਿਲਕੁਲ ਗਲਤ ਵੀਜ਼ਾ, ਸਾਡੀ ਕਿਤੇ ਡੀਲ ਹੀ ਨਹੀਂ ਹੋਈ। ਡੀਲ ਨੂੰ ਛੱਡੋ ਜੀ, ਜਦੋਂ ਵੀਜ਼ਾ ਹੀ ਆਹ ਸਾਡੀਆਂ ਡੀਲਾਂ ਜੀ, ਪ੍ਰਨੋਟ ਕਰ ਕਰ, ਲਿਖਤਾਂ ਕਰ ਕਰ ਸਾਡੇ ਨਾਲ ਮੁੱਕਰ ਰਿਹਾ ਜੀ।
ਡੀਲ ਕਿਹੜੀ ਤੁਹਾਡੀ ਡੀਲ ਕੀ ਹੋਈ ਆ? ਕਿੰਨੀ ਤਰੀਕ ਦਾ ਪ੍ਰਨੋਟ ਆ, ਦੱਸੀ ਵੀਰੇ।
ਕੈਮਰੇ ਨੂੰ ਸਿੱਧਾ ਕਰਕੇ ਦਿਖਾ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਦੱਸੋ, ਕੈਮਰੇ ਤੇ ਆ ਜਾਣਾ। ਮੈਂ ਨਵਦੀਪ ਕੁਮਾਰ।
ਮੈਂ ਨਵਦੀਪ ਕੁਮਾਰ ਪੁੱਤਰ Gurcharan Singh, Right Way IELTS Immigration Centre ਦਾ MD ਹਾਂ। ਮੇਰਾ ਆਧਾਰ ਕਾਰਡ ਨੰਬਰ 882168072696 ਹੈ। ਜੋਬਨਜੀਤ ਸਿੰਘ ਪੁੱਤਰ ਗੁਰਦੇਵ ਸਿੰਘ, ਜਿਸ ਦਾ ਜੋਬਨਜੀਤ ਸਿੰਘ ਇਹ ਨੇ ਵੀਰ ਜੀ, ਜਿਸ ਦਾ ਆਧਾਰ ਕਾਰਡ 278368090598।
ਜੋਬਨਜੀਤ ਸਿੰਘ ਕੌਣ?
ਇਸ ਨਾਲ ਮੇਰਾ ਨਿਊਜ਼ੀਲੈਂਡ ਦਾ ਵਿਜ਼ਟਰ ਵੀਜ਼ਾ ਅਤੇ ਵਿਜ਼ਟਰ ਤੋਂ ਵਰਕ ਪਰਮਿਟ 22 ਲੱਖ ਰੁਪਏ ਵਿੱਚ ਲਗਵਾ ਕੇ ਦੇਣ ਦਾ ਐਗਰੀਮੈਂਟ ਹੋਇਆ ਹੈ। ਜੋਬਨਜੀਤ ਸਿੰਘ ਕਲਾਇੰਟ ਤੋਂ ਕੁੱਲ 22.5 ਲੱਖ ਰੁਪਏ ਵਸੂਲ ਪਾ ਲਏ ਗਏ ਹਨ। ਮਿਤੀ 30/8/2023 ਤੱਕ ਜੋਬਨਜੀਤ ਨੂੰ ਨਿਊਜ਼ੀਲੈਂਡ ਭੇਜ ਦਿੱਤਾ ਜਾਵੇਗਾ। ਜੇਕਰ ਕਿਸੇ ਹਾਲਤ ਵਿੱਚ ਫਰਮ ਵੱਲੋਂ ਜੋਬਨਜੀਤ ਸਿੰਘ ਨੂੰ ਨਿਊਜ਼ੀਲੈਂਡ ਨਹੀਂ ਭੇਜਿਆ ਜਾਂਦਾ ਤਾਂ ਫਰਮ ਸਾਰੀ ਪੇਮੈਂਟ ਦੇਣ ਦਾ ਹੱਕਦਾਰ ਹੋਵੇਗੀ ਜੀ। ਆਹ ਉਸਦੇ ਸਾਈਨ ਨੇ, ਆਹ ਉਸਦੀ ਮੋਹਰ ਹੈ, ਆਹ ਨੋਟਰੀ ਅਟੈਸਟ ਹੋਇਆ, ਸੁਰਿੰਦਰ ਕੁਮਾਰ ਐਡਵੋਕੇਟ ਨੇ ਨੋਟਰੀ ਕੀਤਾ ਜੀ।
ਅੱਛਾ, ਇਹ 30/8 ਤੱਕ ਤੁਹਾਡਾ ਹੋਇਆ ਸੀਗਾ?
ਹਾਂਜੀ, ਇਹ 30/8।
ਤੁਹਾਨੂੰ ਭੇਜਿਆ ਕਦੋਂ ਬਾਹਰ ਫਿਰ ਨੇ? ਇਹ ਦੋਵਾਂ ਦਾ ਸੇਮ ਹੀ ਲਿਖਿਆ?
ਹਾਂਜੀ, ਸੇਮ ਹੀ ਹੈ।
ਸੇਮ ਹੀ ਆ, ਬਸ ਨਾਂ ਹੀ ਚੇਂਜ ਆ?
ਨਾਂ ਹੀ ਚੇਂਜ ਹੈ, ਸੇਮ ਹੀ ਹੈ ਸਾਰਾ।
ਜਦੋਂ ਇਹ ਐਗਰੀਮੈਂਟ ਸਾਈਨ ਕੀਤੇ ਗਏ, ਉਸ ਵਕਤ ਅਸੀਂ ਦੁਬਈ ਸੀ। ਸਾਡੇ ਪਰਿਵਾਰਕ ਮੈਂਬਰ ਇਹਨੂੰ ਵਾਰ-ਵਾਰ ਪੁੱਛ ਰਹੇ ਸੀ ਵੀ ਕਦੋਂ ਦੁਬਈ ਤੋਂ ਨਿਊਜ਼ੀਲੈਂਡ ਜਾਣਗੇ, ਕਦੋਂ ਦੁਬਈ ਤੋਂ ਨਿਊਜ਼ੀਲੈਂਡ ਜਾਣਗੇ। ਫਿਰ ਇਹਨੇ ਸਾਡੇ ਨਾਲ ਇਹ ਐਗਰੀਮੈਂਟ ਸਾਈਨ ਕੀਤੇ ਸੀ ਵੀ ਇੰਨੀ ਤਰੀਕ ਤੱਕ ਭੇਜ ਦਿੱਤਾ, 30/8 ਤੱਕ ਭੇਜ ਦਿੱਤਾ ਜਾਊਗਾ, ਨਹੀਂ ਤਾਂ ਮੈਂ ਇੱਥੇ ਆ ਕੇ ਮੇਰੇ ਤੋਂ ਸਾਰੀ ਪੇਮੈਂਟ ਵਾਪਸ ਲੈ ਲਿਓ, ਤੁਸੀਂ ਵਾਪਸ ਆ ਜਾਓ। ਇਹਨੇ ਸਾਨੂੰ ਆਪ ਵਾਪਸ ਬੁਲਾਇਆ ਜੀ ਤੇ ਫਿਰ ਸਾਡੇ ਨਾਲ ਪੇਮੈਂਟ ਦੇਣ ਦਾ ਵਾਅਦਾ ਕੀਤਾ ਸੀ ਸਾਨੂੰ, ਜੋ ਕਿ ਸਾਡੇ ਲਿਖਤੀ ਰੂਪ ਵਿੱਚ ਨੋਟਰੀ ਅਟੈਸਟ ਹੋਇਆ ਹੈ। ਇਸ ਦੇ ਵਿੱਚ ਆਸਟ੍ਰੇਲੀਆ ਦੇ ਵੀਜ਼ਿਆਂ ਦੀ ਗੱਲ ਕਿੱਥੋਂ ਆ ਗਈ, ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਇਹ ਦੂਸਰਾ ਜੀ, ਇਹਨਾਂ ਦਾ ਇੱਕ ਉਹ ਪੇਜ ਫੇਕ ਜਿਹਾ ਚੱਲਦਾ ਹੈ, ਰਾਈਟ ਵੇ ਆਈਲੈਟਸ ਇਮੀਗ੍ਰੇਸ਼ਨ, ਉਹਦੇ ਵਿੱਚ ਇਹ ਚਲਾ ਰਹੇ ਆ ਜੀ ਕੋਈ ਵਿਆਹ ਕਰਕੇ ਬਾਹਰ ਨਹੀਂ ਜਾ ਰਿਹਾ ਤੇ ਸਾਡਾ ਕੀ ਕਸੂਰ ਹੈ। ਚਲੋ ਜੀ, ਜਦੋਂ ਮੁੰਡਾ ਬਾਹਰ ਗਿਆ ਸੀ, ਇਹਨਾਂ ਨੇ ਨਿਊਜ਼ੀਲੈਂਡ ਪਹੁੰਚਾਤਾ ਸਾਨੂੰ, ਵਾਪਸ ਤਾਂ ਬੁਲਾ ਲਿਆ। ਉਦੋਂ ਤਾਂ ਕਿਸੇ ਨੇ ਕਿਹਾ ਹੀ ਨਹੀਂ ਸੀ ਵੀ ਵਿਆਹ ਹੋਇਆ ਜਾਂ ਨਹੀਂ ਹੋਇਆ। ਇਹਨਾਂ ਨੂੰ ਕਿਹਨੇ ਰਾਈਟ ਦਿੱਤਾ ਮੇਰੀ ਨਿੱਜੀ ਜ਼ਿੰਦਗੀ ਦੇ ਸਵਾਲ ਚੁੱਕਣ ਦਾ? ਜੇ ਇਹ ਇਸ ਤਰ੍ਹਾਂ ਜੇ ਵੀਡੀਓ ਪਾਉਂਦੇ ਰਹੇ ਇੰਸਟਾਗ੍ਰਾਮ ਤੇ, ਮੈਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗਾ ਕਿ ਇਹਨਾਂ ਨੂੰ ਕਿਸੇ ਦੀ ਨਿੱਜੀ ਜ਼ਿੰਦਗੀ ਤੇ ਸਵਾਲ ਚੁੱਕਣ ਦਾ ਕੋਈ ਹੱਕ ਨਹੀਂਗਾ। ਨਿਊਜ਼ੀਲੈਂਡ ਦੇ ਵੀਜ਼ਿਆਂ ਦੀ ਗੱਲ ਹੋਈ ਸੀ, ਜਿਸ ਨਾਲ ਕਰਕੇ ਇਹਨੇ ਵੀਜ਼ੇ ਨਹੀਂ ਦਿੱਤੇ। ਇੱਕ ਨੰਬਰ ਦਾ ਠੱਗ ਬੰਦਾ ਜੀ, ਇਹਨੇ ਅੰਦਰ ਗੁੰਡੇ ਬਹਾਏ ਆ। ਇਹਦੇ ਚਾਚੇ ਦਾ ਮੁੰਡਾ ਡਾਂਗ ਲੈ ਕੇ ਇੱਥੇ ਆਉਂਦਾ, ਕਹਿੰਦਾ ਮੈਂ ਧੱਕੇ ਨਾਲ ਦਫ਼ਤਰ ਖੋਲ੍ਹਾਂਗਾ। ਅਸੀਂ ਚੁੱਪ ਕਰਕੇ ਇੱਥੇ ਬੈਠਦੇ ਕਿਉਂਕਿ ਸਾਨੂੰ ਖੋਸਾ ਸਾਹਿਬ ਨੇ ਬਹੁਤ ਸਖਤੀ ਨਾਲ ਕਿਹਾ ਤੁਸੀਂ ਪੀਸਫੁਲ ਬੈਠਣਾ। ਇਹ ਸਾਡੇ ਨਾਲ ਲੜਨ ਨੂੰ ਕਰਦੇ ਆ ਜੀ। ਗੁੰਡੇ ਇਹਨਾਂ ਨੇ ਅੰਦਰ ਬਿਠਾਏ ਹੋਏ ਆ, ਜਿਹੜੇ ਅਸੀਂ ਇਹਨਾਂ ਦੇ ਗੇਟ ਅੱਗੇ ਬੈਠਦੇ ਆ ਤੇ ਸਾਨੂੰ ਘੂਰਦੇ ਆ ਤੇ ਅੱਖਾਂ ਕੱਢਦੇ ਆ। ਜੇਕਰ ਕੋਈ ਵੀ ਅਣਹੋਣੀ ਹੁੰਦੀ ਆ ਇੱਥੇ ਜੀ, ਜੇਕਰ ਸਾਡੇ ਨਹੀਂ ਪੈਸੇ ਮੋੜਦਾ।
ਅੱਜ ਮੀਟਿੰਗ ਹੋਈ ਸੀ ਪੁਲਿਸ ਨਾਲ, ਕੀ ਬਣਿਆ?
ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ ਜੀ, ਉੱਥੇ ਸਾਡੇ ਨਾਲ ਸਾਨੂੰ ਇਹ ਪੈਸੇ ਮੋੜਨ ਲਈ ਮੰਨ ਰਿਹਾ। ਉੱਥੇ ਵੀ ਐਸਐਸਪੀ ਡਿਪਟੀ ਸਾਹਿਬ ਕੋਲ ਵੀ ਮੰਨਿਆ ਮੇਰੇ ਵੀਜ਼ੇ ਫੇਕ ਨੇ। ਹੁਣ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਕਮੈਂਟ ਕਰ ਰਹੇ ਇਹਨਾਂ ਦੇ ਪੇਜ ਤੇ ਵੀ ਐਸਐਸਪੀ ਸਾਹਿਬ ਕੋਲ ਵੀ ਇਹਨਾਂ ਦੇ ਵੀਜ਼ੇ ਆਏ ਹੋਏ ਨੇ, ਜੇ ਆ ਉਹ ਆ।
ਇਹ ਫੇਕ ਮੰਨਿਆ ਵੀ ਜੇ ਮੇਰੇ ਫੇਕ ਆ?
ਉਹ ਉੱਥੇ ਕਹਿੰਦਾ ਜੀ ਚਲੋ ਜੀ ਵੀਜ਼ੇ ਗਲਤ ਹੋ ਗਏ, ਕੋਈ ਗੱਲ ਨਹੀਂ, ਮੈਂ ਇਹਨਾਂ ਦੇ ਪੈਸੇ ਵਾਪਸ ਕਰਨ ਲਈ ਤਿਆਰ ਹਾਂ, ਪਰ ਕਰਾਰ ਬਹੁਤ ਲੰਮਾ ਕਰ ਰਿਹਾ ਹੈ 8 ਮਹੀਨਿਆਂ ਦਾ। 8ਵੇਂ ਮਹੀਨੇ 'ਚ ਪੈਸੇ ਵਾਪਸ ਕਰ ਰਿਹਾ ਸਾਡੇ, ਜੋ ਕਿ ਅਸੀਂ 8ਵੇਂ ਮਹੀਨੇ ਦਾ ਕਰਾਰ ਨਹੀਂ ਲੈਣਾ, ਅਸੀਂ ਸਾਰੇ ਪੈਸੇ ਆਪਦੇ ਲੈ ਕੇ ਉੱਠਾਂਗੇ। ਕਰਾਰ ਇਹਨੇ ਸਾਡੇ ਨਾਲ ਪਹਿਲਾਂ ਵੀ ਕੀਤੇ ਲਿਖਤੀ ਰੂਪ ਵਿੱਚ, ਇਹ ਕਰਾਰ ਕਰਕੇ ਮੁੱਕਰ ਜਾਂਦਾ। ਹੁਣ ਜਿਹੜੇ ਕਮੈਂਟ ਕਰ ਰਹੇ ਆ ਇਹਦੇ ਚਿਮਚੇ ਵੀ ਵਿਆਹ ਕਰਕੇ ਨਹੀਂ ਜਾ ਰਿਹਾ, ਹੁਣ ਐਸਐਸਪੀ ਕੋਲ ਤੁਹਾਡਾ ਮਾਲਕ ਮੰਨ ਕੇ ਆਇਆ ਹੈ, ਐਸਐਸਪੀ ਡਿਪਟੀ ਸਾਹਿਬ ਕੋਲੇ ਵੀ ਚਲੋ ਕੋਈ ਗੱਲ ਨਹੀਂ, ਵੀਜ਼ੇ ਗਲਤ ਸੀ, ਕੋਈ ਗੱਲ ਨਹੀਂ, ਮੈਂ ਪੈਸੇ ਵਾਪਸ ਕਰਦਾ। ਤੇ ਹੁਣ ਇਹਨਾਂ ਦੇ ਉਹ ਵੀਜ਼ੇ ਕਿੱਧਰ ਗਏ ਨੇ ਜੀ? ਇਹ ਵੇਖੋ ਜੀ, ਬਿਲਕੁਲ ਝੂਠ ਫੈਲਾ ਰਹੇ, ਝੂਠ ਤੇ ਝੂਠ ਫੈਲਾ ਰਹੇ ਨੇ। ਹੁਣ ਸਾਨੂੰ ਉਮੀਦ ਜਾਗੀ ਆ ਜੀ, ਡਿਪਟੀ ਸਾਹਿਬ ਨੇ ਕਿਹਾ ਵੀ ਤੁਹਾਡਾ ਮਸਲਾ ਜ਼ਰੂਰ ਹੱਲ ਕਰਵਾਵਾਂਗੇ। ਜੇ ਹੱਲ ਮਸਲਾ ਨਹੀਂ ਹੁੰਦਾ, ਅਸੀਂ ਰੋਡ ਜਾਮ ਕਰਾਂਗੇ ਜੀ।
ਕਿੰਨੇ ਦਿਨਾਂ ਤੋਂ ਬੈਠੇ ਹੋ?
ਅੱਜ ਸਾਨੂੰ ਤੀਜਾ ਦਿਨ ਹੀ ਧਰਨੇ ਤੇ ਬੈਠਿਆਂ ਨੂੰ।
ਤੀਜਾ ਦਿਨ ਹੋ ਗਿਆ?
ਹਾਂਜੀ।
ਕੋਈ ਹੱਲ ਨਹੀਂ ਨਿਕਲਿਆ ਹਜੇ ਤੱਕ?
ਹਜੇ ਤੱਕ ਕੋਈ ਹੱਲ ਨਹੀਂ ਨਿਕਲਿਆ। ਅੱਜ ਪੁਲਿਸ ਪ੍ਰਸ਼ਾਸਨ ਨਾਲ ਸਾਨੂੰ ਆਮੋ ਸਾਹਮਣੇ ਬਿਠਾਇਆ ਸੀ, ਉਮੀਦ ਆ ਕੋਈ ਹੱਲ ਨਿਕਲ ਆਊਗਾ। ਜੇ ਹੱਲ ਨਹੀਂ ਨਿਕਲਦਾ, ਅਸੀਂ ਰੋਡ ਜਾਮ ਕਰਾਂਗੇ ਜੀ, ਤੇ ਸਾਡੇ ਕੌਮੀ ਪ੍ਰਧਾਨ ਖੋਸਾ ਸਾਹਿਬ ਜੀ ਜਿਵੇਂ ਕਹਿਣਗੇ, ਸਾਰਾ ਮੁਕਤਸਰ ਸਾਹਿਬ ਜਾਮ ਕਰਾਂਗੇ ਔਰ ਇਹਦੇ ਦਫ਼ਤਰ ਨੂੰ ਅਸੀਂ ਤਾਲਾ ਵੀ ਲਾਵਾਂਗੇ। ਈਟ ਐਂਡ ਆਊਟ ਇਹਦਾ ਹੋਟਲ ਆ ਜੀ, ਉਹ ਵੀ ਅਸੀਂ ਬੰਦ ਕਰਾਂਗੇ। ਅਸੀਂ ਇੱਕ ਦਿਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਦਰਖਾਸਤ ਦੇ ਕੇ ਆਇਆ ਸਾਡੇ ਤੇ। ਉੱਥੇ ਬਹੁਤ ਗਲਤ ਧੰਦਾ ਕਰ ਰਹੇ, ਸ਼ਰੇਆਮ ਮੁੰਡੇ ਕੁੜੀਆਂ ਲੈ ਕੇ ਆ ਰਹੇ ਨੇ ਜੀ।
ਨਹੀਂ, ਉਹ ਇਹਦਾ ਵਾਕਿਆ ਹੀ ਇਹਦਾ? ਕੋਈ ਹੈ ਸਬੂਤ ਇਹਦਾ?
ਬਿਲਕੁਲ ਇਹਦਾ ਜੀ। ਹਾਂਜੀ, ਇਹ ਇਸ ਹੋਟਲ ਦਾ ਮਾਲਕ ਆ ਜੀ, ਰੈਂਟ ਤੇ ਜਗ੍ਹਾ ਹੈ, ਇਹਨੇ ਇਹ ਹੋਟਲ ਤਿਆਰ ਕੀਤਾ ਜੀ। ਉੱਥੇ ਸ਼ਰੇਆਮ ਮੁੰਡੇ ਕੁੜੀਆਂ ਲੈ ਕੇ ਆਉਂਦੇ, ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਜੀ।
ਨਹੀਂ ਮੈਂ ਨਹੀਂ, ਉਹ ਠੀਕ ਹੈ, ਚਲ ਤੁਹਾਡੀ ਗੱਲ, ਤੁਸੀਂ ਦੇਖਿਆ ਉਹ ਕੁਝ ਨਹੀਂ ਦੇਖਿਆ ਸਾਨੂੰ ਨਹੀਂ ਪਤਾ, ਪਰ ਕੀ ਵਾਕਿਆ ਹੀ ਇਹਦਾ ਉਹ?
ਹਾਂਜੀ, ਬਿਲਕੁਲ ਜੀ, ਇਹਨੇ ਤਿਆਰ ਕੀਤਾ ਜੀ। ਈਟ ਐਂਡ ਆਊਟ ਉਹਦਾ ਨਾਮ ਹੈ, ਨਵਦੀਪ ਕੁਮਾਰ ਸ਼ਰਮਾ ਉਹਦਾ ਮਾਲਕ ਆ ਜੀ। ਇਹ ਜਗ੍ਹਾ ਪਰ ਰੈਂਟ ਤੇ ਆ, ਇਹ ਆਈਲੈਟ ਸੈਂਟਰ ਦੀ ਵੀ ਜਗ੍ਹਾ ਰੈਂਟ ਤੇ, ਇਹ ਇਹਦੀ ਆਪਣੀ ਮਲਕੀਅਤ ਨਹੀਂ ਹੈਗੀ।
ਪਰ ਮੈਨੂੰ ਇਹ ਲੱਗਦਾ ਕਿ ਉਹ ਕਿਸੇ ਹੋਰ ਦੇ ਨਾਂ ਤੇ ਆ।
ਨਹੀਂ ਨਹੀਂ ਜੀ, ਬਿਲਕੁਲ ਨਹੀਂ, ਇਹਨਾਂ ਦਾ ਜੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅੱਜ ਬੰਦ ਕਰਨ ਲੱਗਿਆਂ ਕਿਹਾ ਸੀ ਵੀ ਜੇ ਕਿਸੇ ਹੋਰ ਦਾ, ਇਹ ਕਹਿ ਰਿਹਾ ਜੀ ਮੈਂ ਕਿਸੇ ਹੋਰ ਨੂੰ ਠੇਕੇ ਤੇ ਦਿੱਤਾ ਹੋਇਆ, ਜੇ ਆਪਾਂ ਅੱਗੇ ਰੈਂਟ ਤੇ ਦੇ ਦਿੰਦੇ ਹਾਂ। ਉਹ ਅਸੀਂ ਉਹਨਾਂ ਨੂੰ ਕਿਹਾ ਵੀ
ਤੁਸੀਂ ਗਏ ਸੀ ਪੁਲਿਸ ਕੋਲੇ ਨਾਲ?
ਹਾਂਜੀ ਹਾਂਜੀ।
ਕੀ ਮਾਮਲਾ ਨਿਕਲੀ?
ਇਹ ਪ੍ਰਧਾਨ ਸਾਹਿਬ ਨੇ।
ਮਾਮਲਾ ਇਹ ਤਿੰਨ ਕਿਸ਼ਤਾਂ ਕਰਨੀਆਂ ਚਾਹੁੰਦਾ ਜੀ। ਦੋ ਵਾਰੀ ਤਾਂ ਪਹਿਲਾਂ ਸਾਡੇ ਨਾਲ ਨੇ ਕੀਤਾ 16 ਫਰਵਰੀ ਦਾ ਕਰਾਰ ਆ।
ਅੱਛਾ।
ਆਪਣੇ ਅਮਲੋਟ ਮਾਰਕੀਟ ਦੇ ਵਿੱਚ ਇਹਦਾ ਭਣਵਈਆ ਵੀ ਨਾਲ ਸੀ, ਇਹਦਾ ਦੂਜਾ ਇੱਕ ਸਾਡਾ ਭਾਰਤੀ ਕਿਸਾਨ ਯੂਨੀਅਨ ਖੋਸਾ ਬਠਿੰਡਾ ਦਾ ਕੁਲਵੰਤ ਸਿੰਘ, ਉਹ ਵੀ ਨਾਲ ਸੀ, ਇਹ ਵੀ ਸੀ, ਇਹਦੇ ਨਾਲ ਜਿਹੜਾ ਮੁੰਡਾ ਇਹਦਾ ਮੈਨੇਜਰ ਉਹ ਵੀ ਸੀ। ਸਾਰਿਆਂ ਨੇ ਉੱਥੇ ਕੀਤਾ, ਵੀਡੀਓ ਸਾਡੇ ਕੋਲ ਨੇ। 16 ਫਰਵਰੀ ਨੂੰ ਜਦੋਂ ਇਹਨੇ ਪੈਸੇ ਦੇਣੇ ਸੀ, ਅਸੀਂ ਇੱਥੇ ਪੈਸੇ ਲੈਣ ਆਏ ਆ, ਰਾਤ ਅਸੀਂ ਖਨੌਰੀ ਤੋਂ ਇੱਥੇ ਆਏ ਆ। ਇਹ ਤੜਕੇ ਸਾਡੇ 16 ਤਰੀਕ ਨੂੰ ਉੱਥੇ ਅੱਪੜ ਗਿਆ। ਸਾਨੂੰ ਆਂਹਦਾ ਮੈਂ ਪੈਸੇ ਲੈ ਕੇ ਤੁਰਿਆ ਹੋਣਾ। ਇਹ ਸਾਡੇ ਖੋਸਾ ਸਾਹਿਬ ਕੋਲ ਗਿਆ ਚਲਾ, ਖੋਸਾ ਸਾਹਿਬ ਤੋਂ ਇਹਨੇ 29 ਤਰੀਕ ਲੈ ਲਈ ਵੀ ਮੈਨੂੰ ਪ੍ਰਧਾਨ ਜੀ ਟਾਈਮ ਦਿਓ। ਖੋਸਾ ਸਾਹਿਬਾਂ ਦੇ ਕੋਲ ਨਹੀਂ ਲੈ ਲਾ, ਲੱਖ ਰੁਪਈਆ ਵੀ ਖੋਸਾ ਸਾਹਿਬਾਂ ਦੇ ਕੋਈ ਗੱਲ ਨਹੀਂ, ਤੈਨੂੰ ਛੱਡ ਦਿੰਦੇ ਅਸੀਂ। ਫਿਰ ਉਹ 29 ਤਰੀਕ ਤੇ ਭੱਜ ਗਿਆ। ਹੁਣ ਖੋਸਾ ਸਾਹਿਬ ਨੇ ਆਪ ਆਣ ਕੇ ਧਰਨਾ ਲਵਾਇਆ ਇੱਥੇ।
ਹੂੰ
ਕੌਮੀ ਪ੍ਰਧਾਨ ਆ ਸਾਡਾ ਸਰਦਾਰ ਸੁਖਜਿੰਦਰ ਸਿੰਘ ਖੋਸਾ, ਉਹਦੀ ਰਹਿਨਮਾਈ ਹੇਠ ਧਰਨਾ ਲੱਗਾ। ਧਰਨਾ ਉਨਾ ਚਿਰ ਜਾਰੀ ਰਹੇਗਾ ਜਿੰਨਾ ਚਿਰ ਇਹ ਪੈਸੇ ਨਹੀਂ ਦਿੰਦਾ ਹੈਗਾ, ਭਾਵੇਂ ਸਾਨੂੰ ਮਹੀਨਾ ਬਹਿਣਾ ਪਵੇ, ਭਾਵੇਂ 6 ਮਹੀਨੇ ਬਹਿਣੇ ਪੈਣਾ। ਇਹ ਬਹੁਤ ਵੱਡਾ ਠੱਗ ਹੈ। ਇਹਨੇ ਤਾਂ ਆਪ ਕਿਰਾਏ ਤੇ ਹੋਟਲ ਇਹਦੇ ਕੋਲ, ਜਿਹੜਾ ਇਹ ਆਂਦਾ ਵੀ ਇਹ ਹੋਟਲ ਮੈਂ ਜਾਂ ਮੈਂ ਹੋਰ ਕਿਸੇ ਨੂੰ ਦਿੱਤਾ ਹੈ। ਇਹਦਾ ਮਾਲਕ ਸਾਡੇ ਕੋਲ ਆਇਆ, ਉਹਨੇ ਆਖਿਆ ਵੀ ਇਹਦੇ ਨਵਦੀਪ ਨੇ ਜਾਂ ਦੂਜਾ ਹੋਟਲ ਇਹਦਾ ਇਹਨੂੰ ਕਿਰਾਏ ਦਿੱਤਾ ਤੇ ਇਹਨੇ ਕਿਰਾਏ ਹੈਗਾ ਕਿਹਨੂੰ ਦੇਤਾ। ਇਹ ਤਾਂ ਜਾਣ ਬੁੱਝ ਕੇ ਡਰਾਮੇਬਾਜ਼ੀ ਕਰਦਾ।
ਨਹੀਂ, ਮਾਲਕ ਨੇ ਇਹ ਗੱਲ ਤੁਹਾਨੂੰ ਕਹੀ ਆ?
ਮਾਲਕ ਨੇ ਆਖਿਆ ਵੀ ਇਹਦੇ ਕੋਲ ਆ ਥਾਂ ਯਾਰ ਮੇਰੀ ਆ, ਮਾਲਕ ਕਹਿੰਦਾ ਵੀ ਆਹ
ਹਾਂਜੀ, ਕਹੀ ਹੈ।
ਹੂੰ
ਸਾਰਾ ਜਿਹੜਾ ਹੈਗਾ ਉਹ ਆਹ ਥਾਂ ਮੇਰੀ ਏ।
ਹੂੰ
ਅਸੀਂ ਇਹ ਤੁਹਾਡੇ ਨਾਲ ਤਾਂ ਸਾਡਾ ਰੌਲਾ ਹੀ ਨਹੀਂ, ਸਾਡਾ ਰੌਲਾ ਤਾਂ ਨਵਦੀਪ ਨਾਲ ਏ ਵੀ ਸਾਡੇ ਪੈਸੇ ਦੇ ਦੇ ਤੇ ਅਸੀਂ ਉੱਠ ਜਾਂਦੇ ਆ।
ਹੂੰ
ਸਾਡੇ ਤਾਂ ਪੈਸਿਆਂ ਦਾ ਮਸਲਾ ਹੈ, ਤਾਂ ਕਿਸਾਨ ਯੂਨੀਅਨ ਦਾ ਫਰਜ਼ ਬਣਦਾ ਹੈ, ਸਾਡੇ ਕਿਸਾਨ ਭਰਾ ਨੇ, ਥੋੜ੍ਹੀ ਥੋੜ੍ਹੀ ਜ਼ਮੀਨ ਇਹਨਾਂ ਕੋਲ, ਅਸੀਂ ਇਹਨਾਂ ਦਾ ਹੱਕ ਦਵਾਈਏ।
ਹੂੰ ਤੁਸੀਂ ਦੋਵੇਂ ਭਰਾ ਸੀ ਆਪ ਚ?
ਨਹੀਂ, ਗੁਆਂਢੀ ਨੇ ਜੀ।
ਨਹੀਂ, ਇਹ ਮੇਰੇ ਗਵਾਂਢੀ ਨੇ ਜੀ। ਹਾਂਜੀ, ਮੈਂ ਉਹ ਗੁਰਸੇਵਕ ਸਿੰਘ ਆ ਜੀ, ਜਿਹੜਾ ਇਸ ਨਾਲ ਅਟੈਚਮੈਂਟ ਹੈ, ਇਹਨੂੰ ਮੈਂ ਦੱਸਿਆ ਸੀਗਾ ਵੀ ਆਪਣੇ ਵੀ ਇੱਥੇ ਇਹ ਵੀਜ਼ੇ ਲਵਾਉਂਦਾ ਸੀਗਾ ਜੀ।
ਅੱਛਾ, ਤੁਹਾਨੂੰ ਦੱਸ ਕਿਹਨੇ ਪਾਈ ਇੱਥੇ ਤੱਕ ਆਉਣ ਦੀ?
ਹਾਂਜੀ, ਗੁਰਸੇਵਕ ਸਿੰਘ ਨੇ ਸਾਨੂੰ ਵੀਜ਼ੇ ਲਵਾਏ, ਉਹ ਵੀ ਬੰਦਾ ਇਹਨੇ ਨਾਲ ਹੀ ਭੇਜਿਆ ਸੀ ਸਾਡੇ ਉੱਥੋਂ ਤੱਕ ਜੀ, ਥਾਈਲੈਂਡ ਤੇ ਦੁਬਈ ਦੇ ਵਿੱਚ ਇਹਨੇ ਸਾਡੇ ਨਾਲ
ਉਹ ਤੁਹਾਡੇ ਨਾਲ ਰਿਹਾ। ਉੱਥੋਂ ਦਾ ਖਰਚਾ ਕਿਹਨੇ ਚੱਕਿਆ ਫਿਰ ਬਾਹਰ ਵਾਲਾ?
ਉੱਥੋਂ ਦਾ ਖਰਚਾ ਅਸੀਂ ਆਪ ਚੱਕਿਆ ਜੀ। ਅਸੀਂ ਰੋਟੀ ਪਾਣੀ ਆਪਦੇ ਕੋਲੋਂ ਖਾਂਦੇ ਰਹੇ ਹਾਂ ਜੀ ਸਾਰਾ ਕੁਝ। ਜਦੋਂ ਸਾਡੇ ਕੋਲ ਪੈਸੇ ਮੁੱਕ ਗਏ, ਅਸੀਂ ਘਰਦਿਆਂ ਤੋਂ ਪੈਸੇ ਮੰਗਾਏ ਆ ਜੀ, ਫਿਰ ਅਸੀਂ ਟਿਕਟ ਕਰਕੇ ਅਸੀਂ ਰਾਤ ਨੂੰ ਇੱਥੇ ਆਏ ਹਾਂ ਜੀ, ਆਪਦੇ ਇੰਡੀਆ ਦਿੱਲੀ ਪਹੁੰਚੇ ਹਾਂ ਜੀ। ਹਾਂਜੀ।
ਇਹਨੇ ਤੁਹਾਡੀ ਫੋਨ ਤੇ ਗੱਲ ਹੁੰਦੀ ਸੀ ਇਹਨਾਂ ਨਾਲ?
ਫੋਨ ਤੇ ਗੱਲ ਹੁੰਦੀ ਸੀ, ਉਹ ਗੁਰਸੇਵਕ ਸਿੰਘ ਨਾਲ ਹੁੰਦੀ ਸੀ। ਜੋ ਗੁਰਸੇਵਕ ਸਿੰਘ ਨੂੰ ਆਂਹਦਾ ਸੀਗਾ ਵੀ ਤੂੰ ਇਹਨੂੰ ਇੰਨੇ ਇੰਨੇ ਦਿਨ ਇੱਥੇ ਭਾਈ ਰੱਖ, ਮੈਂ ਵੀਜ਼ਾ ਲਈ ਜਾਂਦਾ, ਲਈ ਜਾਂਦਾ ਨਿਊਜ਼ੀਲੈਂਡ ਦਾ, ਬਸ ਇਹਨਾਂ ਨੂੰ ਇੰਨੇ ਦਿਨਾਂ ਚੜ੍ਹਾ ਦੂੰਗਾ, ਇੰਨੇ ਦਿਨਾਂ ਚੜ੍ਹਾ ਦੂੰਗਾ ਮੈਂ, ਬਾਅਦ ਦੇ ਵਿੱਚ ਆਂਹਦਾ ਤੁਸੀਂ ਇਹ ਵੀਜ਼ਾ ਇਹ ਬੰਦ ਹੋ ਗਏ ਨੇ, ਮੈਂ ਤੁਹਾਨੂੰ ਆਸਟ੍ਰੇਲੀਆ ਦੇ ਵੀਜ਼ੇ ਲੈ ਦਿੰਦਾ ਜੀ। ਅਸੀਂ ਆਖਿਆ ਆਸਟ੍ਰੇਲੀਆ ਦੇ ਵੀਜ਼ੇ ਜਾਣਾ ਹੀ ਨਹੀਂਗਾ, ਸਾਨੂੰ ਤੂੰ ਨਿਊਜ਼ੀਲੈਂਡ ਦੇ ਵੀਜ਼ੇ ਹੈਗਾ, ਨਿਊਜ਼ੀਲੈਂਡ ਦੇ ਵੀਜ਼ੇ ਦੇ ਦੇ ਤੇ ਅਸੀਂ ਚੜ੍ਹ ਜਾਂਦੇ ਹਾਂ ਜੀ। ਪਰ ਇਹਦੇ ਤੋਂ ਨਿਊਜ਼ੀਲੈਂਡ ਦੇ ਵੀਜ਼ੇ ਨਹੀਂ ਲਏ ਗਏ ਜੀ। ਤੇ ਇਹ
ਪੈਸੇ ਰੀਚ ਤੇ ਸੀ, ਪਹੁੰਚ ਕੇ ਦੇਣੇ ਸੀ ਤੁਸੀਂ ਸਾਰੇ?
ਨਹੀਂ ਸੀ, ਪੈਸੇ ਸਾਰੇ ਪਹਿਲੋਂ ਲੈ ਲਏ ਸੀਗੇ ਇਹਨੇ ਸਾਡੇ ਤੋਂ।
ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਇਦਾਂ ਹੋ ਸਕਦਾ ਤੁਹਾਡੇ ਨਾਲ?
ਨਹੀਂ ਜੀ, ਸਾਨੂੰ ਨਹੀਂ ਸੀ ਪਹਿਲਾਂ ਪਤਾ ਜੀ। ਸਾਨੂੰ ਇਹਨੇ ਟ੍ਰਾਂਜਿਟ ਵੀਜ਼ਾ ਸੀ ਨਾ ਜਿਹੜਾ ਆਨਲਾਈਨ ਸ਼ੋਅ ਕੀਤੇ ਹੋਏ ਸੀ ਨਾ ਇਹਨੇ।
ਕਿਉਂਕਿ ਉਸ ਤੋਂ ਪਹਿਲਾਂ ਤਾਂ ਇਹ ਕਿੰਨੇ ਮਹੀਨੇ ਪਹਿਲਾਂ ਦੀ ਗੱਲ ਆ?
ਇਹ ਘੱਟੋ ਘੱਟ 8-9 ਮਹੀਨੇ ਪਹਿਲੇ ਹੋ ਗਏ ਨੇ ਪੂਰੇ ਇਸ ਗੱਲ ਨੂੰ।
ਅੱਛਾ।
ਹਾਂਜੀ, 2-2.5 ਮਹੀਨੇ ਅਸੀਂ ਬਾਹਰ ਲਾ ਆਏ, ਦੁਬਈ ਲਾ ਆਏ।
ਅੱਛਾ, ਇਹ ਜਿਹੜਾ ਭਾਨੇ ਵਾਲਾ ਮਸਲਾ ਸੀ, ਇਹ ਪਹਿਲਾਂ ਚੱਲਿਆ ਸੀ ਫਿਰ? ਇਹ ਬਾਅਦ ਚ ਚੱਲਿਆ ਭਾਨੇ ਵਾਲਾ ਮਸਲਾ ਤਾਂ ਫਿਰ?
ਹਾਂਜੀ।
ਜੋ ਟਰੈਵਲ ਏਜੰਟਾਂ ਦਾ ਭਾਨੇ ਸਿੱਧੂ ਵਾਲਾ ਮਸਲਾ, ਉਹ ਤੋਂ ਬਾਅਦ ਚੱਲਿਆ ਸੀ ਫਿਰ?
ਉਦੋਂ ਚੱਲ ਹੀ ਰਿਹਾ।
ਚੱਲ ਹੀ ਰਿਹਾ ਸੀਗਾ ਜੀ।
ਅੱਛਾ।
ਭਾਨਾ ਵੀ ਉਦੋਂ ਲੋਕਾਂ ਦੇ ਪੈਸੇ ਕਢਵਾਈ ਕਢਵਾਈ ਜਾਂਦਾ ਸੀ, ਉਹ ਭਾਨੇ ਵਾਲਾ ਮਸਲਾ ਚੱਲੀ ਜਾਂਦਾ ਸੀਗਾ ਜੀ। ਹਾਂਜੀ, ਇਹ ਬਾਅਦ ਦੇ ਵਿੱਚ ਸਾਡੇ ਨਾਲ ਡੀਲਾਂ ਕਰ ਕਰ ਮੁੱਕਰਿਆ ਨਾ ਜੀ, ਤਾਂ ਹੀ ਸਾਨੂੰ।
ਨਹੀਂ, ਆਪ ਮਿਲਦਾ ਰਿਹਾ ਤੁਹਾਨੂੰ?
ਹਾਂਜੀ, ਮਿਲਦਾ ਰਿਹਾ ਜੀ, ਸਾਡੇ ਸਾਰੀ ਯੂਨੀਅਨ ਨੂੰ ਮਿਲਦਾ ਰਿਹਾ, ਆਣ ਕੇ ਸਾਈਨ ਵੀ ਕੀਤੇ ਨੇ, ਵੀਡੀਓ ਵੀ ਬਣਾਈਆਂ ਹੋਈਆਂ ਸਾਰੀਆਂ ਹੋਈਆਂ ਸਾਡੇ ਕੋਲ, ਕਲਿੱਪਾਂ ਵੀ ਹੈਗੀਆਂ ਜਿਹੜੀਆਂ ਇਹਨੇ ਸਾਈਨ ਕੀਤੇ ਸਾਡੇ ਨਾਲ, ਐਗਰੀਮੈਂਟ ਕੀਤੇ ਆ ਜੀ। ਹਾਂਜੀ।
ਠੀਕ ਹੈ, ਹੁਣ ਤੁਹਾਡੀ ਮੰਗ ਇਹ ਹੀ ਹੈ, ਤੁਹਾਨੂੰ ਕੁਝ ਪੈਸੇ ਮੋੜੇ ਉਹਨੇ 24 ਲੱਖ ਰੁਪਈਆ?
ਸਾਨੂੰ 12-12 ਮੋੜਿਆ ਜੀ 52 ਲੱਖ ਦੇ ਵਿੱਚੋਂ ਹੀ। ਹਾਂ, 12 12 12-12 ਲੱਖ ਰੁਪਈਆ ਸਾਨੂੰ ਮੋੜਿਆ ਜੀ ਸਿਰਫ, ਸਾਡਾ 28,44,000 ਰੁਪਈਆ ਰਹਿੰਦਾ ਜੀ।
12-12 ਲੱਖ ਮੋੜਿਆ ਕਿ 15-15 ਲੱਖ ਮੋੜਿਆ? ਤੁਸੀਂ ਖਾਤੇ 'ਚ ਦਿੱਤਾ ਹੈ ਕਿ ਕੈਸ਼?
ਕੁਛ ਮੈਂ ਕੈਸ਼ ਦਿੱਤੇ, ਕੁਝ ਖਾਤੇ ਦਿੱਤੇ ਸੀਗੇ ਪੈਸੇ।
ਤੁਹਾਨੂੰ ਵਾਪਸ ਕਿਵੇਂ ਆਏ ਆ?
ਵਾਪਸ ਸਾਨੂੰ ਖਾਤੇ ਰਾਹੀਂ ਆਏ ਪੇਮੈਂਟ ਜੀ।
ਅੱਛਾ, ਦੋਵਾਂ ਦੀ।
ਹਾਂਜੀ, ਉਹ ਸਾਡੀ ਯੂਨੀਅਨ ਨੇ ਸਾਨੂੰ ਪੈਸੇ ਵਾਪਸ ਕਰਵਾਏ 12-12 ਲੱਖ ਹੀ ਸਾਡੀ ਖੋਸਾ ਯੂਨੀਅਨ ਨੇ। ਇਹਨਾਂ ਦੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਡੇ ਨਾਲ ਇੰਨਾ ਸਟੈਂਡ ਲੈ ਕੇ ਖੜ੍ਹੇ ਆ ਜੀ।
ਹੂੰ ਹੂੰ
ਹਾਂਜੀ, ਹੋਰ ਅਸੀਂ ਕਈ ਥਾਵਾਂ 'ਤੇ ਗਏ, ਸਾਡੀ ਕਿਸੇ ਨੇ ਨਹੀਂ ਸੁਣਵਾਈ ਕੀਤੀ।
ਪੈਲੀ ਕਿੰਨੇ ਵੇਚੀ ਸੀ ਤੁਹਾਡੇ ਚੋਂ?
ਪੈਲੀ ਮੈਂ ਵੀ ਵੇਚੀ, ਇਹ ਵੀਰ ਨੇ ਵੀ ਪੈਲੀ ਵੇਚੀ ਹੈ ਜੀ।
ਕਿੰਨੀ ਵੇਚੀ ਤੁਸੀਂ?
6 ਕਨਾਲਾਂ ਪੈਲੀ ਵੇਚੀ, ਕੁਛ ਆੜ੍ਹਤ ਤੋਂ ਪੈਸੇ ਫੜੇ ਸੀਗੇ ਜੀ ਮੈਂ।
ਅੱਛਾ, ਤੁਸੀਂ ਕਿੰਨੀ ਪੈਲੀ ਵੇਚੀ?
ਮੈਂ 6 ਕਨਾਲਾਂ ਜ਼ਮੀਨ ਵੇਚ ਕੇ ਪੈਸੇ।
ਤੁਸੀਂ ਵੀ 6-6 ਕਨਾਲ ਦੋਵਾਂ ਨੇ ਵੇਚੀ? 6-6 ਕਨਾਲਾਂ
ਹਾਂਜੀ, 6-6 ਕਨਾਲਾਂ।
ਹਾਂਜੀ ਹਾਂਜੀ।
ਪੈਲੀ ਵੇਚ ਕੇ ਬਾਹਰ ਚੱਲੇ ਸੀ?
ਹਾਂਜੀ, ਪੈਲੀ ਵੇਚ ਕੇ ਬਾਹਰ ਚੱਲੇ ਸੀ। ਹੋਰ ਕੋਈ ਸਰੂਤ ਹੀ ਨਹੀਂ।
ਪੈਲੀ ਹੈ ਕਿੰਨੀ? ਥੋੜੀ ਸੀ ਪੈਲੀ ਇੱਥੇ?
ਪੈਲੀ ਮੇਰੇ ਕੋਲ ਕਿੰਨੀ ਕੁ ਹੈ ਕਿਤੇ 3 ਕਿੱਲੇ ਪੈਲੀ, ਦੋ ਭਰਾ ਹੀ ਅਸੀਂ ਸਾਰੇ।
ਅੱਛਾ।
ਹਾਂਜੀ, ਨਿੱਕੀ ਜਿਹੀ ਗੁੜੀਆ ਮੇਰੀ 3 ਸਾਲਾਂ ਦੀ।
ਅੱਛਾ,
ਹਾਂਜੀ।
ਹੁਣ ਫਿਰ ਓਨਾ ਚਿਰ ਇੱਥੇ ਬੈਠੇ ਹੋ ਪੱਕੇ ਤੌਰ ਤੇ?
ਅਸੀਂ ਬੈਠੇ ਹਾਂ ਜੀ, ਪ੍ਰਸ਼ਾਸਨ ਭਾਵੇਂ ਸਾਨੂੰ ਪ੍ਰਸ਼ਾਸਨ ਪੈਸੇ ਦੇ ਦੇ ਅਸੀਂ ਤਾਂ ਉੱਠ ਜਾਂਗੇ, ਭਾਵੇਂ ਇਹ ਪੈਸੇ ਦੇ ਅਸੀਂ ਤਾਂ ਸਾਨੂੰ ਪੈਸੇ ਦਾ ਉੱਠ ਜਾਂਗੇ।
ਹੂੰ
ਹਾਂਜੀ, ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਸਾਨੂੰ ਪੈਸੇ ਦਵਾਓ, ਅਸੀਂ ਪੈਸੇ ਲੈ ਕੇ ਉੱਠਣਾ ਜੀ। ਅਸੀਂ ਰੋਡ ਵੀ ਜਾਮ ਕਰਾਂਗੇ, ਸਭ ਪੂਰਾ ਸੰਘਰਸ਼ ਕਰਾਂਗੇ ਜੀ।
ਹੂੰ
ਅਸੀਂ ਉੱਠਣਾ ਨਹੀਂ ਗਾ ਪੈਸੇ ਲਏ ਬਿਨਾਂ।
ਜੀ ਬਿਲਕੁਲ, ਆਪਾਂ ਗੱਲਬਾਤ ਕਰਨ ਦੀ ਰਾਈਟ ਵੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਨਵਦੀਪ ਸਿੰਘ ਨਾਲ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਮੰਨਣਾ ਇਸ ਚੀਜ਼ ਤੇ ਲੈ ਕੇ, ਕਿਉਂਕਿ ਉਹ ਕੀ ਸੋਚਦੇ ਨੇ ਜਾਂ ਉਹਨਾਂ ਦਾ ਕੀ ਪੱਖ ਹੈਗਾ, ਕਿਉਂਕਿ ਇਸ ਪਰਿਵਾਰ ਦੇ ਵੱਲੋਂ ਇੱਕ ਪੱਖ ਰੱਖਿਆ ਗਿਆ ਕਿ ਸਾਨੂੰ ਇੰਨਾ ਚਿਰ ਬਾਹਰਲੇ ਦੇਸ਼ਾਂ ਦੇ ਵਿੱਚ ਘੁਮਾ ਕੇ ਲਾਸਟ ਤੇ ਆ ਕੇ ਸਾਨੂੰ ਆਸਟ੍ਰੇਲੀਆ ਦਾ ਵੀਜ਼ਾ ਦਿੱਤਾ ਜਾਂਦਾ। ਪਹਿਲਾਂ ਨਿਊਜ਼ੀਲੈਂਡ ਦੀ ਡੀਲ ਹੁੰਦੀ ਹੈ, ਕਾਗਜ਼ੀ ਪੱਤਰੀ ਤੌਰ ਤੇ ਦਿਖਾ ਰਹੇ ਨੇ, ਅਸਲ ਦੇ ਵਿੱਚ ਉਹ ਕੀ ਕਹਿਣਾ ਚਾਹੁੰਦੇ ਆ, ਆਪਾਂ ਉਹਨਾਂ ਦਾ ਵੀ ਪੱਖ ਰੱਖਦੇ ਹਾਂ।